ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਸਵਾਗਤ ਕਰਦੇ ਹਾਂ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਹੀ ਪਿਆਰੇ ਯੂਟਿਊਬ ਚੈਨਲ ਦੇ ਉੱਪਰ। ਤੇ ਦੋਸਤੋ, ਜਿਹੜੀ ਅੱਜ ਇਹ ਵੀਡੀਓ ਬਣਾਈ ਜਾ ਰਹੀ ਹੈ, ਸੋ ਇਹ ਬਹੁਤ ਸਾਰੇ ਬੱਚਿਆਂ ਦੇ ਡਾਊਟ ਆ ਰਹੇ ਸੀ ਇਸ ਦੇ ਪ੍ਰਤੀ, ਤੇ ਇਸ ਵੀਡੀਓ ਦੇ ਵਿੱਚ ਆਪਾਂ ਇਕੱਲੇ ਇਕੱਲੇ ਡਾਊਟ ਤਾਂ ਕਲੀਅਰ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਡਾਊਟ ਕੀ ਨੇ? ਬਹੁਤ ਸਾਰੇ ਬੱਚੇ ਨੇ ਪੁੱਛਿਆ ਸੀ ਕਿ ਡਾਕੂਮੈਂਟ ਦੇ ਵਿੱਚ ਕੋਈ ਨਾਮ ਦੇ ਪ੍ਰਤੀ ਕੋਈ ਗਲਤੀ ਹੈ ਜਾਂ ਕੋਈ ਸਰਟੀਫਿਕੇਟ ਕਿੰਨਾ ਪੁਰਾਣਾ ਚੱਲ ਸਕਦਾ ਹੈ ਤੇ ਕਿੰਨੀ ਕੱਟ ਆਫ ਬਣਨਗੀਆਂ। ਸਾਰੀ ਇਹ ਵੀਡੀਓ ਚਰਚਾ ਜਿਹੜੀ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਸੋ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਦੇਖਿਓ ਐਂਡ ਤੱਕ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਡਾਊਟ ਆਇਆ ਸੀ ਬੱਚਿਆਂ ਦਾ ਕਿ ਜਿਹੜੀ ਫਿਜ਼ੀਕਲ ਦੀ ਕੱਟ ਆਫ ਹੈ ਹੁਣ ਆਏਗੀ ਜਿਹੜੀ ਆਪਣੀ ਇੱਕ ਵਾਰ ਤਾਂ ਫਿਜ਼ੀਕਲ, ਕਿਉਂਕਿ ਆਪਣੀ ਫਿਜ਼ੀਕਲ ਸਾਰਿਆਂ ਦੇ ਹੋ ਚੁੱਕੇ ਨੇ, ਹੁਣ ਜਿਹੜੀ ਕੱਟ ਆਫ ਆਏਗੀ ਉਹ ਥੋੜ੍ਹੀ ਵੱਧ ਕੇ ਆਊਗੀ। ਤੇ ਜਿਹੜੀ ਉਸ ਤੋਂ ਬਾਅਦ ਵੀ ਇੱਕ ਹੋਰ ਕੀ ਕੋਈ ਹੋਰ ਵੀ ਕੱਟ ਆਫ ਆਵੇਗੀ ਜੀ। ਬਿਲਕੁਲ, ਮੈਂ ਤੁਹਾਡਾ ਪਹਿਲਾ ਡਾਊਟ ਇਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਇੱਕ ਤੋਂ ਕੱਟ ਆਫ ਬਿਲਕੁਲ ਹੁਣ ਆਵੇਗੀ ਜਿਹੜੀ ਕਿ ਡੀਵੀ ਵਾਸਤੇ ਬੁਲਾਈ ਜਾਣਗੇ ਬੱਚੇ। ਇਸ ਦੇ ਵਿੱਚ ਡੀਵੀ ਵਾਸਤੇ ਕਿੰਨੇ ਬੱਚੇ ਬੁਲਾਏ ਜਾਣਗੇ? ਡੀਵੀ ਵਾਸਤੇ ਲਾ ਲਓ ਰਾਜੇ ਤੁਸੀਂ, ਪਿਛਲੇ ਸਮੇਂ ਦੋ ਹਜ਼ਾਰ ਤੇਈ ਦੇ ਵਿੱਚ ਇੱਕੀ ਬਾਈ ਸੌ ਬੰਦਾ ਬੁਲਾਇਆ ਗਿਆ ਸੀ, ਤਾਂ ਇਸ ਵਾਰ ਵੀ ਇਹੀ ਚਾਂਸ ਨੇ ਵੀ ਇੱਕੀ ਬਾਈ ਸੌ ਬੰਦਾ ਜਿਹੜਾ ਉਹ ਬੁਲਾਉਣ ਦੇ ਬਿਲਕੁਲ ਚਾਂਸ ਨੇ, ਇੱਕੀ ਬਾਈ ਸੌ ਬੰਦਾ ਡੀਵੀ ਵਾਸਤੇ ਬੁਲਾਇਆ ਜਾਊਗਾ, ਕਿਉਂਕਿ ਜੇ ਸਤਾਰਾਂ ਸੌ ਸਾਢੇ ਸਤਾਰਾਂ ਸੌ ਵੈਕੈਂਸੀ ਹੈ ਤਾਂ ਚਾਰ ਪੰਜ ਸੌ ਬੰਦਾ ਐਕਸਟਰਾ ਬੁਲਾਉਂਦੇ ਨੇ ਉਸ ਦੇ ਵਿੱਚ। ਅਤੇ ਜਿਹੜੀ ਆਪਣੀ ਫਾਈਨਲ ਕੱਟ ਆਫ ਆਵੇਗੀ ਉਹ ਕਿੰਨੀ ਕੁ ਵੱਧ ਸਕਦੀ ਹੈ? ਤਾਂ ਉਹ ਵੱਧ ਸਕਦੀ ਹੈ ਰਾਜੇ, ਜਿਵੇਂ ਕਿ ਪਿਛਲੇ ਜਨਰਲ ਦੀ ਇੱਕ ਨੰਬਰ ਵਧੀ ਸੀ, ਠੀਕ ਹੈ, ਬਾਕੀ ਕੈਟਾਗਰੀ ਦੀ ਸੋ ਅੱਧਾ ਨੰਬਰ ਵਧੀ ਸੀ, ਤਾਂ ਇਸ ਵਾਰ ਬਿਲਕੁਲ ਇਹੀ ਚਾਂਸ ਹੈ ਵੀ ਅੱਧਾ ਜਾਂ ਇੱਕ ਨੰਬਰ ਆਪਣੀ ਜਿਹੜੀ ਫਾਈਨਲ ਕੱਟ ਆਫ ਉਹ ਵਧੂਗੀ। ਬਟ ਜਿਹੜੀ ਹੁਣ ਆਊਗੀ ਕੱਟ ਆਫ ਉਹ ਥੋੜ੍ਹੀ ਜਿਹੀ ਅਪ ਹੋ ਕੇ ਆਉਂਦੀ ਹੈ। ਸੋ ਇੰਨਾ ਜ਼ਰੂਰ ਧਿਆਨ ਰੱਖਿਓ, ਕੱਟ ਆਫਾਂ ਦੋ ਬਣਨਗੀਆਂ। ਸੋ ਇੱਕ ਵਾਰ ਤਾਂ ਹੁਣ ਬਣੇਗੀ ਕੱਟ ਆਫ ਜਿਹੜੀ ਕਿ ਫਿਜ਼ੀਕਲ ਦੀ ਕੱਟ ਆਫ ਬਣ ਕੇ ਆਵੇਗੀ ਡੀਵੀ ਵਾਸਤੇ, ਅਤੇ ਉਸ ਤੋਂ ਬਾਅਦ ਇੱਕ ਹੋਰ ਫਾਈਨਲ ਕੱਟ ਆਫ ਬਣ ਕੇ ਆਵੇਗੀ, ਜਿਸ ਦੇ ਵਿੱਚ ਉਹ ਬੱਚਾ ਸਤਾਰਾਂ ਸੌ ਛਿਆਲੀ ਦੇ ਕੈਂਡੀਡੇਟ ਜਿੰਨੀ ਪੋਸਟਾਂ ਨੇ ਉਸ ਦੇ ਵਿੱਚ ਹੀ ਸਿਲੈਕਟ ਹੋ ਕੇ ਆਉਣਗੇ ਪੂਰੇ ਦੇ ਪੂਰੇ ਬੱਚੇ, ਠੀਕ ਹੈ ਜੀ। ਸੋ ਇੰਨਾ ਜ਼ਰੂਰ ਧਿਆਨ ਰੱਖਿਓ ਕੱਟ ਆਫ ਬਾਰੇ। ਅਤੇ ਨਾਲ ਹੀ ਦੋ ਬਣਨਗੀਆਂ ਡਿਸਟ੍ਰਿਕਟ ਅਤੇ ਆਰਮਡ ਦੀ ਦੋ ਦੋ ਜਿਹੜੀ ਆਪਣੀ ਕੱਟ ਆਫ ਬਣਨਗੀਆਂ। ਅਤੇ ਦੂਜਾ ਡਾਊਟ ਆਇਆ ਸੀ ਕਿ ਡਾਕੂਮੈਂਟ ਦੇ ਵਿੱਚ ਕੋਈ ਗਲਤੀ ਹੈ, ਕਿਸੇ ਦਾ ਨਾਮ ਵਗੈਰਾ ਦੇ ਵਿੱਚ ਕੋਈ ਗਲਤੀ ਆ ਜਾਂਦੀ ਹੈ, ਅਤੇ ਉਸ ਦੇ ਪ੍ਰਤੀ ਵੀ ਕੋਈ ਬੱਚੇ ਬਹੁਤ ਡਰੇ ਹੋਏ ਸੀ ਕਿ ਸਾਨੂੰ ਕਿਤੇ ਭਰਤੀ ਦੇ ਵਿੱਚੋਂ ਬਾਹਰ ਤਾਂ ਨਹੀਂ ਕੱਢ ਦੇਣਗੇ। ਤਾਂ ਅਜਿਹਾ ਬਿਲਕੁਲ ਨਹੀਂ ਹੈ ਰਾਜੇ। ਸੋ ਤੁਹਾਨੂੰ ਕੀ ਹੈ, ਜਦੋਂ ਤੁਸੀਂ ਡੀਵੀ ਵਾਸਤੇ ਜਾਓਗੇ, ਜੇਕਰ ਨਾਮ ਦੀ ਕੋਈ ਗਲਤੀ ਹੈ ਤਾਂ ਤੁਹਾਨੂੰ ਉੱਥੇ ਕੋਈ ਘੋਸ਼ਣਾ ਪੱਤਰ ਲਿਖਾ ਲਿਆ ਜਾਊਗਾ, ਜਿਵੇਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਭਰਤੀ ਦੇ ਵਿੱਚ ਹੋਇਆ ਸੀ, ਠੀਕ ਹੈ ਜੀ। ਜੇ ਕੋਈ ਨਾਮ ਦੀ ਗਲਤੀ ਆਉਂਦੀ ਹੈ ਤਾਂ ਉੱਥੇ ਘੋਸ਼ਣਾ ਪੱਤਰ ਲਿਖਾ ਕੇ ਤੁਹਾਨੂੰ ਸੋ ਡਾਕੂਮੈਂਟ ਨਾਲ ਲਗਾਇਆ ਜਾਊਗਾ ਵੀ ਬਿਲਕੁਲ ਸੇਮ ਬੱਚਾ ਉਹੀ ਹੈ, ਸਾਰੀ ਬਾਇਓਮੈਟ੍ਰਿਕ ਤੁਹਾਡੀ ਸਾਰੀ ਹੋ ਜਾਏਗੀ ਅਤੇ ਉਸ ਦੇ ਵਿੱਚ ਤੁਹਾਨੂੰ ਕੋਈ ਵੀ ਬਾਹਰ ਨਹੀਂ ਕੱਢ ਦਿੱਤਾ ਜਾਊ ਭਰਤੀ ਦੇ ਵਿੱਚ, ਠੀਕ ਹੈ। ਜਾਂ ਫਿਰ ਤੁਹਾਡਾ ਕੋਈ ਸਰਟੀਫਿਕੇਟ ਰਹਿ ਜਾਂਦਾ ਕੋਈ ਵੀ, ਉਸ ਵਾਸਤੇ ਵੀ ਤੁਹਾਨੂੰ ਦਿਨ ਦਿੱਤੇ ਜਾਣਗੇ, ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਨੂੰ ਜਿਹੜਾ ਸਰਟੀਫਿਕੇਟ ਹੈ ਉਹ ਦੁਬਾਰਾ ਸਬਮਿਟ ਕਰਾਉਣਾ ਪਊਗਾ, ਠੀਕ ਹੈ। ਸੋ ਇਸ ਵਾਸਤੇ ਮਤਲਬ ਕਿ ਇੰਨੀ ਗਲਤੀ ਪਿੱਛੇ ਕੋਈ ਭਰਤੀ 'ਚੋਂ ਬਾਹਰ ਨਹੀਂ ਕੱਢ ਸਕਦੇ ਤੁਹਾਨੂੰ। ਸੋ I hope doubt ਇਹ ਵੀ ਕਲੀਅਰ ਹੋ ਗਿਆ ਹੋਵੇਗਾ ਕਿ ਗਲਤੀ ਕੋਈ ਇਸ ਦੇ ਵਿੱਚ ਨਹੀਂ, ਜ਼ਿਆਦਾ ਪ੍ਰੋਬਲਮ ਨਹੀਂ ਪਾਉਂਦੀ, ਤਾਂ ਤੁਹਾਨੂੰ ਘੋਸ਼ਣਾ ਪੱਤਰ ਲਿਖਾ ਕੇ ਉਸ ਦੇ ਨਾਲ ਅਟੈਚ ਕਰਨਾ ਪਏਗਾ, ਫੋਟੋ ਨਾਲ ਲਗਾ ਕੇ।
ਨਾਲ ਹੀ ਨਾਲ ਬਹੁਤ ਸਾਰੇ ਬੱਚਿਆਂ ਨੂੰ ਡਾਊਟ ਆਇਆ ਕਿ ਸਰਟੀਫਿਕੇਟ ਕਿੰਨਾ ਪੁਰਾਣਾ ਚੱਲ ਸਕਦਾ ਹੈ। ਦੇਖੋ ਰਾਜੇ, ਦੋ ਹਜ਼ਾਰ ਇੱਕੀ ਦੀ ਭਰਤੀ ਵੇਲੇ ਸਰਟੀਫਿਕੇਟ ਸੀ ਜਿਹੜੇ ਉਹ ਤਿੰਨ ਕੁ ਸਾਲ ਪੁਰਾਣੇ ਚਲਾ ਲਏ ਸੀ, ਕਈ ਵਾਰ ਬੱਚੇ ਪੰਜ ਸਾਲ ਵੀ ਕਹਿ ਦਿੰਦੇ ਨੇ, ਬਟ ਤੁਸੀਂ ਆਪਦਾ ਧਿਆਨ ਰੱਖਿਓ ਵੀ ਤਿੰਨ ਕੁ ਸਾਲ ਪੁਰਾਣੇ ਤੱਕ ਤਾਂ ਰੱਖਿਓ ਤੁਸੀਂ ਜਿਹੜਾ ਸਰਟੀਫਿਕੇਟ ਹੈ, ਠੀਕ ਹੈ। ਉਹ ਥ੍ਰੀ ਈਅਰ ਤੋਂ ਪੁਰਾਣਾ ਨਾ ਹੋਵੇ, ਥ੍ਰੀ ਈਅਰ ਦੇ ਵਿੱਚ ਵਿੱਚ ਹੀ ਹੋਵੇ। ਜਿੰਨਾ ਕੁ ਅਪਡੇਟ ਤੁਸੀਂ ਰਹਿ ਸਕਦੇ ਹੋ ਵਧੀਆ, ਕਿਉਂਕਿ ਭਰਤੀ ਦੇ ਵਿੱਚ ਕੋਈ ਰੋਕ ਨਾ ਆ ਸਕੇ। ਜਿਹੜੇ ਤੁਸੀਂ ਡਾਕੂਮੈਂਟ ਜਿਹੜਾ ਅਪਲੋਡ ਕੀਤੇ ਸੀ ਜ਼ਿਆਦਾਤਰ ਉਹੀ ਰੱਖਿਓ, ਠੀਕ ਹੈ। ਚਲੋ ਭਰਤੀ ਆਈ ਸੀ ਆਪਣੀ, ਤੁਸੀਂ ਅਪਲੋਡ ਕਰੇ ਹੋਣੇ, ਉਹ ਡਾਕੂਮੈਂਟ ਰੱਖਿਓ, ਕਿਉਂਕਿ ਉਹੀ ਦੇਖਣੇ ਦੁਬਾਰੇ ਉਹਨਾਂ ਨੇ ਤੁਹਾਡੇ ਕੋਲੋਂ, ਠੀਕ ਹੈ ਰਾਜੇ। ਸੋ I hope ਤੁਹਾਡਾ ਇਹ ਵੀ ਡਾਊਟ ਦੂਰ ਹੋ ਗਿਆ ਹੋਵੇਗਾ। ਅਤੇ ਇੱਕ ਈ ਡਬਲਯੂ ਐਸ ਸਰਟੀਫਿਕੇਟ ਆ ਰਾਜੇ, ਸੋ ਇੱਕ ਸਾਲ ਤੋਂ ਪੁਰਾਣਾ ਨਾ ਰੱਖਿਓ ਈ ਡਬਲਯੂ ਐਸ ਸਰਟੀਫਿਕੇਟ ਦਾ, ਠੀਕ ਹੈ। ਸੋ ਈ ਡਬਲਯੂ ਐਸ ਸਰਟੀਫਿਕੇਟ ਇੱਕ ਸਾਲ ਦੀ ਹੀ ਹੋਣਾ ਚਾਹੀਦਾ, ਇਸ ਦੀ ਵੈਲਿਡਿਟੀ ਹੈ। ਅਤੇ ਸੋ ਇੰਨੇ ਕੁ ਡਾਊਟ ਸੀ ਜਿਹੜੀ ਕਿ ਆਪਾਂ ਇਸ ਵੀਡੀਓ ਦੇ ਵਿੱਚ ਕਲੀਅਰ ਕਰ ਰਹੇ ਹਾਂ ਰਾਜੇ, ਠੀਕ ਹੈ। ਕੱਟ ਆਫ ਵੀ ਤੁਹਾਨੂੰ ਮੈਂ ਸੋ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸ ਦਿੱਤੀ ਸੀ ਕਿੰਨੀ ਕੁ ਕੱਟ ਆਫ ਜਿਹੜੀ ਰਹਿ ਸਕਦੀ ਹੈ ਡੀ ਵਾਸਤੇ। ਅਤੇ ਜਿਹੜੇ ਕਰ ਤੁਹਾਨੂੰ ਵੀਡੀਓ ਨਹੀਂ ਦੇਖੀ ਤਾਂ ਉੱਪਰ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਉਹ ਵੀਡੀਓ ਚੈੱਕ ਕਰ ਸਕਦੇ ਹੋ। ਬਾਕੀ ਹੋਰ ਵੀ ਜੇ ਕੋਈ ਕੋਈ ਡਾਊਟ ਆਉਂਦਾ ਤਾਂ ਆਪਾਂ ਕੱਲ੍ਹ ਵੀ ਤੁਹਾਡੇ ਸਾਰਿਆਂ ਇਕੱਲੇ ਇਕੱਲਾ ਡਾਊਟ ਕਲੀਅਰ ਕਰਿਆ ਸੀ, ਤਾਂ ਅੱਜ ਵੀ ਤੁਸੀਂ ਵੀਡੀਓ ਦੇ ਕਮੈਂਟ ਬਾਕਸ ਸਾਨੂੰ ਦੱਸ ਸਕਦੇ ਹੋ ਕਿ ਕੋਈ ਡਾਊਟ ਆਉਂਦਾ ਹੈ, ਆਪਾਂ ਤੁਹਾਡਾ ਉਹ ਕਮੈਂਟ ਹੱਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਜੀ, ਠੀਕ ਹੈ। ਸੋ ਵੀਡੀਓ ਪਸੰਦ ਆਈ ਹੋਵੇਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਚੈਨਲ ਨਵੇਂ ਹੋ ਚੈਨਲ ਸਬਸਕ੍ਰਾਈਬ ਕਰਕੇ ਬੈਲ ਨਾਲ ਆਈਕਨ ਨੂੰ ਜਿਹੜਾ ਪ੍ਰੈਸ ਆ ਉਹ ਜ਼ਰੂਰ ਕਰ ਲਿਓ, ਠੀਕ ਹੈ ਜੀ। ਸੋ ਧੰਨਵਾਦ।